ਵਿੰਦੀ ਵਿੰਦੀ ਠੀਕ ਨੇ ਬਹਿ ਗਈ ਆ ਮੈਂ ਨਵਾਂ ਨਵਾਂ ਕੰਮ ਚਾਲੂ ਕੀਤਾ ਨਾ ਹਾਂਜੀ ਹੁਣ ਆਵੇਗਾ ਸਾਰਾ ਤੇ ਤੁਸੀਂ ਖਣ ਥੋੜਾ ਹਲਕਾ ਹੀ ਰੱਖਿਆ ਮਾਰ ਨਹੀਂ ਮਾਰਦੇ ਠੀਕ ਹੈ ਪਾਲੀ ਨਾ ਕੀਤਾ ਹੈ ਬਾਜੀ ਠੀਕ ਹੈ ਥੋੜਾ ਜਿਹਾ ਜਿਹਾ ਰੱਖਿਆ ਕਾ ਇਹ ਕੰਮ ਸ਼ੁਰੂ ਕਰਨ ਰਿਹਾ ਵੀਰ ਹਾਂ ਜੇ ਪਹਿਲਾਂ ਹੀ ਜ਼ਿਆਦਾ ਮਹਿੰਗੀਆਂ ਲੈਣ ਦੀਆਂ ਮੁਰਕਰ ਤਾਂ ਡੇਰ ਗਿਆ ਕਹਿਣਾ ਵੀ ਮੈਨੂੰ ਵੀ ਰੇਟ ਹੋ ਗਿਆ ਨਾ ਲੱਗਦਾ ਹੂੰ ਗਰਦੇ ਨੇ ਗੱਠਾ ਅੱਛਾ ਅੱਛਾ ਠੀਕ ਹੈ ਉਹ ਨਾ ਬਾਹਰ ਇੱਕ ਜੀਆ ਮੇ ਕੋਈ ਕਿਹਾ ਫਿਰ ਇੱਕ ਜੀ ਨੂੰ ਪਤਾ ਆ ਹੂੰ ਉਹ ਇਕੱਠੇ ਆਉਂਦੇ ਨਹੀਂ ਨਹੀਂ ਉਹ ਮੇਰੇ ਫਾਦਰ ਸਾਹਿਬ ਆ ਅੱਛਾ ਠੀਕ ਹੈ ਉਹਨਾਂ ਦੇ ਨਾਲ ਹੀ ਆ ਜੀ ਨਵਾਂ ਨਵਾਂ ਕੰਮ ਚੱਲ ਰਿਹਾ ਸਹੀ ਗੱਲ ਹੈ ਲੇਖ ਲਓ ਵੀ ਨੂੰ ਐਕਸਪੀਰੀਅੰਸ ਮਿਲਿਆ ਜੱਦ ਬਦੋੜਾ ਨਾ ਤੇ ਬਾਕੀ ਸਾਰੇ ਜਣੇ ਕਰੋ ਇੱਕ سپورਟ ਇੱਕ سپورਟ ਕਰਨੀ ਆ سپورਟ سپورਟ ਕਰੋ ਨੀ ਵਹੀ ਵੀ ਵਧੀਆ ਪਰ ਮੈਂ ਹਾਂ ਚਲ ਜੇਲਾ ਆਈ ਜਾਂ ਹਣਾ ਸਭ ਜੀ ਵਧੀਆ ਲੱਗਣਾ ਉਥੋਂ ਦੁਕਾਨਦਾਰੋਂ ਤੋਂ ਕੇ ਤਾਂ ਚੁੱਕ ਦੇਣੇ ਹਨਾ ਹਾਂਜੀ ਉਹ ਚ ਕਮਿਸ਼ਨ ਕ ਜਾਂ ਓਦਾਂ ਕਿਦਾਂ ਤਾਂ ਡਾਰਕ ਸਿਸਟਮ ਆ ਪਹਿਲੇ ਅੱਛਾ ਅੱਛਾ ਠੀਕ ਹੈ ਠੀਕ ਠੀਕ ਲੱਗਦਾ ਹੈ ਨਾ ਸਮਨਾ ਨਹੀਂ ਲੱਗਦਾ ਅੰਮ੍ਰਿਤਸਰ ਅੰਮ੍ਰਿਤਸਰ ਠੀਕ ਕੁਰਸੀ ਇਹ ਰੋਤੀ ਸਮੇਂ ਦੇ ਅਲੱਗਾਈ ਉਹ ਮੰਜਾ ਤੋ ਜਾਦਰ ਕਰ ਲੋ ਕਹਾਂ ਆਮ ਨਹੀਂ ਆਏ ਹੋ ਮੈਂ ਟਾਈਮ ਨਾਲ ਹੀ ਆ ਗਏ ਹੋ ਵਧੀਆ ਇੱਕ ਦੋ ਲੜ ਕੇ ਖੇਡ ਲੈਣਾ ਕਰਦੇ ਆਂ ਅੱਲਾ ਬੈਜੇ ਕੰਮ ਹਾਂ ਸਸੀ ਕਾਲੀ ਕਹਿੰਦੇ ਤੇ ਵਧੀਆ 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 ਠੀਕ ਆ ਤੂੰ ਦੀਦੀ ਕਿੱਥੇ ਲੱਗੇ ਦੀਦੀ ਆ ਜਾ ਬਈ ਮੈਂ ਕੱਲਰ ਪੜਹਾ ਕਰਦਾ ਹਾਂ ਆਉਂਦੇ ਆ ਤਾਈਆਂ ਨਾਲ ਅੱਛਾ ਅੱਛਾ ਇੰਨਾ ਚ ਨਹੀਂ ਕੋਈ ਫਿਰ ਤੈਨੂੰ ਪਸੰਦ ਨਹੀਂ ਮੈਂ ਦੇਖ ਲਈ ਇੱਕ ਵਾਰੀ ਤੁੰਗੀਆਂ ਵਧੀਆ ਵਧੀਆ ਨਹੀਂ ਨਹੀਂ ਤਾਂ ਸਿੰਗਲ ਜੜੀਆਂ ਹੀ ਹੈ ਸੋਹਣੀਆਂ ਇਹ ਇੱਕ ਰੀਅਲ ਨਾ ਨਹੀਂ ਆਜੋ ਆਜੋ ਸਾਸਿਕ ਖਾਲ ਭਾਈ ਆਇਆ ਲੱਗਦਾ ਭਾਈ ਕੋਈ ਦਾ ਸਮਾਨ ਲਾ ਲੂ ਵੀ ਲਾਇਆ ਇਹਦੇ ਹੁਣ ਆਹੀ ਮਗਰ ਆਇਆ ਮੇਰੇ ਪਰਨਡੀਆਂ ਆ ਲੇ ਲੂ ਲੈ ਆ ਜੇ ਦਾ ਨੂੰ ਪੜਾ ਦੱਸਿਆ ਕੋਈ ਪੜਾਈਏ ਭਾਜੀ ਪਿੰਗਰੋ ਜਿੰਨੇ ਜਿੰਨੇ ਜੋਰ ਲੈਣਾ ਪੈ ਲੂ ਚਲ ਠੀਕ ਟਾਈਮ ਨਾਲ ਹੀ ਫਿਰ ਆ ਗਏ ਹਨ ਫਿਰ ਤੇ ਬਈ ਆ ਜੇ ਪਰ ਨਹੀਂ ਕੰਮ ਜਨਾ ਦੇਦਾ ਖਾਲੀ ਹੋਣਾ ਚਾਹੀਦਾ ਲੱਗਦਾ ਹੁਣ ਪੰਡ ਫਰੀਜ਼ ਹੀ ਲਈਏ ਚੋਕੇ ਲੈ ਲੀਏ ਸੌਣੀ ਕਰ ਲਾਂਗੇ ਇਹਦੇ ਨਾਲ ਜਦ ਝੋਨਾ ਪੱਕੇਗਾ ਹੈ ਕਿ ਨਹੀਂ ਠੀਕ ਤੇ ਰੱਖ ਲੈਨੇ ਆਪਾਂ ਰੱਖ ਦੇ ਦੇ ਹੈਨਾ ਫਿਰ ਇਹਨੇ ਸੇ ਕਰ ਲੈਣਾ ਚਲ ਵਧੀਆ ਹੋਰ ਆ ਜੋ ਹੈ ਲੇ ਅਲੇਸ ਨਹੀਂ ਲੈਣ ਲੱਗੇ ਹਜੇ ਤੇ ਇਹਦੇ ਚੋਂ ਪਸੰਦ ਨਹੀਂ ਆਇਆ ਕੋਈ ਅੱਛਾ ਚਾਦਰਾਂ ਨੇ ਉਹ ਨਾ ਥੋੜੀਆਂ ਜੀਆਂ ਹਲਕੀਆਂ ਨੇ ਅੰਦਰ ਵਧੀਆ ਉਹ ਡੈੜੀ ਤਾਂ ਵੀ ਨਾਲ ਹੀ ਆਉਂਦਾ ਉਹਨਾਂ ਤਰ੍ਹਾਂ ਜਿੱਦਾਂ ਮੰਜੇ-ਮੰਜੇ ਦੇ ਵਿੱਚ ਆਉਂਦੀਆਂ ਹਾਂ ਬੈੱਡ ਸਿੱਟਾ ਹੁੰਦੀਆਂ ਨੇ ਹਾਂ ਹਾਂ ਬੈੱਡ ਸਿੱਟਾ ਆਹ ਦੇ ਆ ਜੀ ਫਤੇੜ ਘਟ ਤੋਂ ਅੱਛਾ ਫਤੇੜ ਘਟ ਤੋਂ ਨਹੀਂ ਤੁਹਾਡੇ ਲੱਗੂ ਹੀ ਆਏ ਨੇ ਤੁਹਾਡੇ ਲੱਗੂ ਆਸਫਾ ਦੇ ਘਰ ਦੇ ਅਹੋ ਕੱਪੜੇ ਵਾਲੇ ਬਟਾਨਾ ਬੜਬੜੇ ਅੱਜ ਆਏ ਨੇ ਮੇਰੇ ਨਾਲ ਗਿਆ ਵੇ ਗਿਆ ਗਿਆ ਏ ਉਹਨੇ ਅੱਜ ਬੜੇ ਸਿਰੇ ਟੱਸ਼ਨ ਕੀਤੇਗੇ ਅੱਛਾ ਕਿਉਂ ਇਹ ਸਿਰੇ ਮਾਨ ਲੰਦਾ ਵੀ ਅੱਜ ਮੈਨੂੰ ਨਾਂ ਘਲਾਓ ਅੱਛਾ ਮੇਰਾ ਜੀ ਨਹੀਂ ਕਰਨਿਆ ਅੱਜ ਚਾਨ ਨੂੰ ਅੱਛਾ ਤੇ ਫੇਰ ਕਰ ਕਰਾ ਕੇ ਤੇ ਖਲਾਈ ਵੀ ਇਹ ਕੁਝ ਨਾ ਹਾਂਜੀ ਚਲੋ ਖਾਦਾ ਪੀਤਾ ਤੇ ਮੜਕੀ ਨੂੰ ਪਤਾ ਲੱਗ ਗਿਆ ਹੋਵੇ ਨਹੀਂ ਗੱਲ ਬੰਦ ਨਹੀਂ ਨਹੀਂ ਜਾਣਾ ਹੀ ਪੜਾ ਦੇਣੀ ਪੈਣੀ ਚਲ ਇਦਾਂ ਕਰਿਓ ਫਿਰ ਜਦੋਂ ਛੁੱਟੀ ਹੋ ਜਾਏਗੀ ਨਾ ਉਦੋਂ ਮੈਨੂੰ ਲੈਣਾ ਕਿ ਮੈਂ ਆਵਾਂਗੀ ਠੀਕ ਠੀਕ ਪੀਓ ਪਾਣੀ ਪੂਣੀ ਹਾਂ ਚੋਣਾਂ ਨਹੀਂ ਕਰਨੀ ਹਾਂ ਕੋਈ ਫਰੰਕੀ ਉੱਤ ਬਗੜਾ ਨਹੀਂ ਇਹ ਤਾਂ ਉਹ ਰੀਡੀ ਹੁੰਦੀ tiên ở đây em đi về bằng taxi chị nào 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 em đi về bằng taxi chị ਹਾਕ ਨੇ ਇਹ ਕਿੰਨੇ ਦੀ? ਛਾਦੇ ਦਾ। ਛਾਦੇ ਦਾ। ਕਪੜਾ ਸੇਮ ਹੀ ਲੱਗਣਾ। ਕੋਟ ਨੇ ਸੇਮ ਤੇ ਉਹ ਲਾਲਾ। ਲੱਸੀ ਆ ਜੋ। ਉਹ ਕੋਟ ਨੇ ਕੋਟਨ ਪਲੱਸ। ਇੰਨਾ ਕੱਪੜਾ ਹੈ ਨਾ ਕਈ ਦੇ ਵੈਰਾਈਟੀ ਕੋਪੀ ਦੇ। ਆਹ ਵੈਰਾਈਟੀਆਂ ਤੇ। ਉਹ ਕੱਪੜਾ ਬੋ ਵਾਲੀ ਵਧੀਆ ਲੱਗੀ ਉਦਾਂ। ਕਿਹੜੀ? ਉਹ ਜਿਹੜੀ ਸਾਨ। ਆਹ ਵੀ। ਆਹ ਵੀ ਨਹੀਂ। ਹਾਂ। ਉਹ ਜਿਹੜਾ ਨਾ ਕੱਪੜਾ ਬਣਾਉਣਾ ਨੇ ਉਹਨੇ ਪਤਾ ਕਿ ਬਣਾਉਂਦੇ ਹਾਂ। ਹਾਂ। 29 ਨੂੰ ਕੀ ਬਦਲ ਰੱਖਣਾ ਹਾਂ ਜੀ ਨਹੀਂ ਕਿਹਾ ਹੈ ਗਿਆ ਹੂੰ ਚੋਣੇ ਆਹ ਲੈ ਲਾ ਬਤੀ ਆ ਲੈ ਹੂੰ ਸਿੰਗਲ ਬਾਕੀ ਰੰਗ ਨਾਲ ਸਕੇ ਨਾ ਅੰਧਾਰੇ ਨਾਲ ਮੈਂ ਕੋ ਬਟਾੜੇ ਲਗਾਉ ਮਰਜ਼ੀ ਆਹੇ ਗੱਲ ਹੈ ਨਹੀਂ ਇਹਨਾਂ ਦੇ ਸਾਹ ਨਹੀਂ ਵੀ ਇਹਨਾਂ ਦੇ ਹੈ ਇੱਕ ਕਹਿ ਕੇ ਇੱਕ ਕਹਿ ਕੇ ਚਲੇ ਜਾਂਦੇ ਨੇ ਪੂਰੀ ਓਮ ਪੂਰੀ ਪੈਰਾ ਦੀ ਆਹੇ ਗੀ ਸਾਹ ਦੇਖ ਲਓ ਆ 900 ਸੈਜ ਆਹ ਰੱਖੇ ਵਿੱਚ ਹੈ ਨੇ ਇਹ ਲੈ ਲਾ ਆ ਲਿਖਿਆ ਮੈਂ ਜਾਂ ਤਾਂ ਘਾਟੇ ਜਿੰਨੇ ਲੱਦੇ ਸੌ ਸੈ ਇਹ 900 ਜੋ ਲਿਖਿਆ ਹਿੱਤੇ ਆਹ ਦੇਖਿਆ ਉਹ ਲੱਦੇ ਸੌ ਸੈ ਲਿਖਿਆ ਹਿੰ